ਵਾਸ਼ ਆਊਟ ਹੋ ਗਿਆ, ਪਾਣੀ ਡਿੱਗਦਾ ਮੈਨੂੰ ਥੱਲੇ। ਵਾਸ਼ ਆਊਟ ਹੋ ਗਿਆ ਆਪਣਾ। ਇਹ ਤੇ ਪਹਿਲੀ ਵਾਰੀ ਦੇਖਿਆ ਯਾਰ ਕਿ ਹਾਂ ਵੀ ਵਾਸ਼ ਆਊਟ ਉੱਧਰ ਹੁੰਦਾ ਏ, ਟਰੱਕ ਇੱਧਰ ਤੋਂ ਪਤਾ, ਟਰੱਕ ਵਾਸ਼ ਇੱਧਰ ਕਰਦੇ, ਜਿਹੜਾ ਅੰਦਰੋਂ ਵਾਸ਼ ਹੋਣਾ ਟ੍ਰੇਲਰ ਉਹ ਵਾਸ਼ ਦੂਜੀ ਸਾਈਡ ਹੁੰਦਾ। ਆ ਲਿਖਿਆ ਨਾ ਉਹਨਾਂ ਨੇ, ਉੱਧਰ ਬੈਕ ਸਾਈਡ ਹੁੰਦਾ ਹਨਾ। ਤੇ ਜਿਹੜਾ ਟਰੱਕ ਵਾਸ਼ ਹੋਣਾ ਉਹ ਇੱਥੇ ਹੋਣਾ ਆ, ਜਿਹੜੇ ਉਹ ਲੱਗੇ ਟਰੱਕ। ਇਹ ਚੱਕਰ ਹੈ, ਇਹ ਅਲੱਗ ਅਲੱਗ ਹੈ ਕਹਿੰਦੇ ਅਸੀਂ, ਕਹਿੰਦੀ ਸੈਪਰੇਟ ਕੰਪਨੀਆਂ ਸਾਡੀਆਂ, ਵਾਸ਼ ਆਊਟ ਦੀ ਹੋਰ ਹੈ ਤੇ ਜਿਹੜਾ ਆਹ ਕਰਨਾ ਟਰੱਕ ਵਾਸ਼ ਕਰਨਾ ਉਹ ਹੋਰ ਹੈ। ਪਤਾ ਹੀ ਨਹੀਂ ਕੀ ਹਿਸਾਬ ਕਿਤਾਬ। ਮੈਂ ਲਾਈਨ 'ਚ ਲੱਗਾ, ਉਹ ਗੋਰਾ ਮੇਰੇ ਕੋਲ ਆਇਆ, ਕਹਿੰਦਾ ਉੱਧਰੋਂ ਪਹਿਲਾਂ ਵਾਸ਼ ਆਊਟ ਕਰਾ ਕੇ ਲਿਆ। ਮੈਂ ਕਹਿੰਦਾ ਕੀ ਕੀ ਕਰਾਉਣਾ? ਮੈਂ ਕਿਹਾ ਸਾਰੇ ਕਰਾਉਣਾ ਹੈ ਨਾ, ਟਰੱਕ ਟ੍ਰੇਲਰ ਦੇ ਅੰਦਰੋਂ ਵਾਸ਼ ਆਊਟ ਕਰਾਉਣਾ ਹੈ ਨਾ ਟ੍ਰੇਲਰ। ਕਹਿੰਦਾ ਅੰਦਰੋਂ ਉੱਧਰੋਂ ਕਰਾ ਕੇ ਲਿਆ, ਕਹਿੰਦਾ ਪਹਿਲਾਂ ਵਾਸ਼ ਆਊਟ ਕਰਾ ਕੇ ਲਿਆ ਫੇਰ ਅਸੀਂ ਕਰਨਾ, ਕਹਿੰਦਾ ਟਰੱਕ। ਮੈਂ ਕਿਹਾ ਵਾਹ, ਬਹੁਤ ਸੋਹਣੀ ਗੱਲ ਹੈ। ਇਹ ਹਿਸਾਬ ਕਿਤਾਬ ਗੋਰਿਆਂ ਦਾ। ਆਪਣੇ ਪੰਜਾਬੀ ਹੁੰਦੇ ਆ, ਲਿਆ ਲਿਆ ਖੋਲ ਟ੍ਰੇਲਰ ਖੋਲ, ਪਹਿਲਾਂ ਪਹਿਲਾਂ ਵਾਸ਼ ਆਊਟ ਕਰੀਏ ਤੇ ਫਿਰ ਟਰੱਕ ਧੋਵਾਂਗੇ। ਪਚਵੰਜਾ ਡਾਲਰ ਉਹਨਾਂ ਲਈ, ਕੀ ਤੀਹ ਪੈਂਤੀ ਡਾਲਰ ਲੱਗਦੇ ਨੇ, ਪਚਵੰਜਾ ਡਾਲਰ ਲਏ ਨੇ ਅੰਦਰੋਂ ਧੋਣ ਦੇ। ਇਧਰੋਂ ਬਾਹਰੋਂ ਬਾਹਰ ਦੇ ਪਤਾ ਨਹੀਂ ਕਿੰਨੇ ਹੁੰਦੇ ਹਨਾ, ਕਿੰਨੇ ਲੈਂਦੇ ਨੇ। ਦੇਖਦੇ ਆ ਹੁਣ, ਦੱਸਦਾ ਤੁਹਾਨੂੰ ਕਿੰਨੇ ਪੈਸੇ ਲਏ। ਆਹ ਦੇਖੋ ਪਚਵੰਜਾ ਡਾਲਰ ਲਏ। ਆਹ ਲਾਇਆ ਇਹਨਾਂ ਨੇ ਜੁਗਾੜ ਜਿਹਾ, ਕੰਪਰੈਸ਼ਰ ਵਿੱਚ ਹੀ ਹੈ ਸਾਰਾ ਕੁਛ। ਆਹ ਚੱਲਦਾ ਪਿਆ, ਆਹ ਟਰੱਕ ਧੋਂਦੇ ਪਏ। ਸਪੈਸ਼ਲ ਗੱਡੀ ਖਿਲਾਰੀ ਇਹਨਾਂ ਨੇ ਟਰੱਕ ਲਈ, ਟਰੱਕ ਧੋਣ ਵਾਸਤੇ ਸਪੈਸ਼ਲ ਗੱਡੀ ਏ। ਆਹ ਕੰਪਰੈਸ਼ਰ ਲੱਗਾ ਸਾਰਾ ਕੁਛ ਵਿੱਚ। ਇਹ ਸੋਹਣਾ ਕੀ ਟਰੱਕ ਆਪਣਾ ਹੋ ਗਿਆ ਵਾਸ਼, ਪੂਰਾ ਚਮਕਾਤਾ ਹੀ। ਵਧੀਆ ਧੋਂਦੇ ਨੇ ਗੋਰੇ ਵੀ ਉਦਾਂ, ਨਾਈਸ।
ਸਾਹ ਲੈ ਲੈ ਕੇ ਇੱਕ ਸਾਹ ਲੈ ਲੈਂਦਾ ਸੀ, ਦੂਜਾ ਆ ਜਾਂਦਾ ਸੀ, ਏਦਾਂ ਹੋ ਜਾਂਦਾ ਸੀ। ਇੱਕ ਨੇ ਸਾਹ ਲੈ ਲਿਆ, ਦੂਸਰਾ ਲੱਗ ਗਿਆ, ਫਿਰ ਦੂਜੇ ਨੇ ਲੈ ਲਿਆ, ਤੀਜਾ ਲੱਗ ਗਿਆ, ਏਦਾਂ ਹੀ ਹੈ। ਤੇ ਚਾਰ ਚਾਰ ਕੇ ਜਾਣੇ ਸੀ, ਪਰ ਇੱਕ ਇੱਕ ਸਾਹ ਲੈ ਲੈਂਦਾ ਸੀ ਵਿੱਚ। ਵਧੀਆ। ਚਲ, ਉਹ ਮੰਗਦੇ ਆਂਡੇ ਵਾਲਾ ਯਾਰ, ਤਾਂ ਕਰਕੇ। ਬਸ ਠੀਕ ਹੈ, ਗੁੱਡ। ਆਂਡੇ ਵਾਲੇ ਕਹਿੰਦੇ ਨਾ ਧਵਾ ਕੇ ਲਿਆਓ ਅੰਦਰੋਂ ਬਾਹਰੋਂ, ਤਾਂ ਕਰਕੇ ਇੱਕ ਸੌ ਚਾਲੀ ਡਾਲਰ ਇਹਨਾਂ ਨੇ ਲਏ ਹੈਂ, ਦੋ ਸੌ ਡਾਲਰ ਤੇ ਟਰੱਕ ਧਵਾਉਣ ਦਾ ਹੀ ਲੈ ਲਿਆ, ਤੇ ਕਰਨਾ ਕੀ। ਇੱਕ ਸੌ ਤੀਹ ਦਾ ਪੰਜਾਬੀ ਤੋਂ ਦਿੰਦੇ ਆਪਣੇ, ਇੱਕ ਸੌ ਵੀਹ ਤੀਹ ਦਾ। ਚੱਲ ਕੋਈ ਨਹੀਂ। ਆ ਆ ਗਿਆ ਇੱਥੇ ਮੈਂ ਆਂਡੇ ਭਰਨ। ਕਰ ਲੋ ਘਿਓ ਨੂੰ ਭਾਂਡਾ, ਇੱਥੇ ਤੇ ਕੰਮ ਹੀ ਹੋਰ ਪੈ ਗਿਆ। ਪਿੱਛੋਂ ਟਰੱਕ ਧਵਾ ਕੇ ਲਿਆਇਆ, ਉਹ ਕਹਿੰਦਾ ਨਹੀਂ ਨਹੀਂ ਉਹ ਨਹੀਂ ਚੱਲਣਾ, ਇੱਥੋਂ ਧਵਾ ਲੈ। ਇੱਕ ਸੌ ਸੱਠ ਡਾਲਰ ਫੇਰ ਲਾਤੇ, ਇੱਕ ਸੌ ਪਚਾਨਵੇਂ ਉੱਥੇ ਲਾ ਗਏ ਆ। ਕਹਿੰਦੇ ਚੱਲਣਾ ਹੀ ਨਹੀਂ, ਰਸੀਦ ਦਿੰਦਾ ਵਾ। ਮੈਂ ਕਿਹਾ ਰਸੀਦ ਹੈਗੀ ਮੇਰੇ ਕੋਲ, ਹੁਣੇ ਧਵਾ ਕੇ ਲੈ ਕੇ ਆਇਆ ਮੈਂ, ਵਾਸ਼ ਕਰਾ ਕੇ ਟਰੱਕ ਤੇ ਟ੍ਰੇਲਰ ਤੇ ਵਾਸ਼ ਆਊਟ ਕਰਾ ਕੇ ਲਿਆਇਆ ਹਨਾ ਅੰਦਰੋਂ। ਪਰ ਕਹਿੰਦੇ ਨਾ ਨਾ ਨਾ, ਇਹ ਨਹੀਂ ਚੱਲਣੀ, ਸਾਡੇ ਕੋਲ ਧਵਾ। ਆਹ ਦੇਖੋ ਹੈਂ, ਪਹਿਲਾਂ ਬ੍ਰੋਕਰ ਨੇ ਕਹਿ ਤਾ ਬਾਹਰੋਂ ਧਵਾ ਲਓ, ਉਹ ਕਹਿੰਦੀ ਬ੍ਰੋਕਰ ਨੂੰ ਪਤਾ ਕਿ ਹਾਂ ਅੰਦਰੋਂ ਧੋਨੇ ਅਸੀਂ। ਤੇ ਕੀ ਕਰੀਏ ਯਾਰ, ਆ ਨਜਾਇਜ਼ ਪੈਸੇ ਆ ਜਿਹੜੇ, ਜਾਂ ਉਹ ਨਜਾਇਜ਼। ਇੱਥੇ ਤਾਂ ਹੋ ਜਾਂਦਾ ਠੀਕ, ਇੱਥੇ ਧਵਾ ਲੈਂਦੇ ਇੱਕ ਸੌ ਸੱਠ ਡਾਲਰ ਦਾ ਧੁੱਪਣਾ ਸੀ, ਉੱਥੇ ਸਾਲਾ ਦੋ ਇੱਕ ਸੌ ਪਚਾਨਵੇਂ ਚ। ਇਹ ਕੰਮ ਹੈ, ਇਹ ਹਿਸਾਬ ਕਿਤਾਬ ਹੈ। ਹੁਣ ਇੱਥੇ ਲਾਉਣ ਲੱਗਾ, ਦੇਖਿਓ। ਉਹ ਕਹਿੰਦੇ ਇੱਥੇ ਲਾ ਲਓ ਚੁੱਪ ਕਰਕੇ। ਕੀ ਕਰਨਾ ਯਾਰ, ਕੋਈ ਹਾਲ ਨਹੀਂ। ਲਓ ਜੀ, ਆ ਗਏ ਅਸੀਂ ਅੰਦਰ। ਕਰ ਵਾਸ਼ ਵਾਸ਼ ਕਰ ਦੋ ਫੇਰ ਦੋ ਦੋ ਵਾਰੀ, ਜਿਹੜੀ ਰਹਿ ਗਈ ਥੋੜੀ ਬਹੁਤੀ ਮਿੱਟੀ ਇਹਨਾਂ ਨੇ ਲਾ ਦੇਣੀ।
ਇਹ ਹੈ ਪਲੇਸ ਆਹ ਰਿਸੀਵਿੰਗ ਵਾਲੀਆਂ, ਇੱਥੇ LOAD ਉਤਰਦੇ ਨੇ। ਕਹਿੰਦੀ ਉੱਧਰ ਲਾ ਦੇ ਜਿੱਥੇ ਮਰਜੀ, ਇੱਕ ਦੋ ਤਿੰਨ ਚਾਰ ਡੋਕਾਂ ਏ, ਜਿੱਥੇ ਮਰਜੀ ਲਾ ਦੋ। ਤੇ ਕਹਿੰਦੀ ਬਾਹਰ ਨਹੀਂ ਨਿਕਲਣਾ ਟਰੱਕ 'ਚੋਂ, ਅੰਦਰ ਹੀ ਬੈਠੇ ਰਹਿਣਾ, ਤੇ ਜਦੋਂ LOAD ਹੋ ਜਾਏਗਾ ਆਪ ਹੀ ਪੇਪਰ ਦੇ ਜਾਣਗੇ। ਹਾਂ ਠੀਕ ਹੈ ਜੀ, ਕੋਈ ਚੱਕਰ ਨਹੀਂ। ਹਾਂ ਥੱਲੇ ਥੱਲੇ ਵੀ ਨਹੀਂ ਉਤਰਨ ਦਿੱਤਾ। ਆਹ ਵੀ ਡੋਰਾਂ ਵੀ ਆਪ ਲਾਉਂਦੇ ਪਏ। ਹਾਂ ਲੱਗਾ ਨਾ ਬੰਦ ਕਰਨ ਡੋਰਾਂ ਵੀ। ਕਹਿੰਦਾ ਥੱਲੇ ਨਹੀਂ ਉਤਰਨਾ, ਉੱਤੇ ਬਹਿ। ਮੈਂ ਥੱਲੇ ਗਿਆ ਡੋਰਾਂ ਬੰਦ ਕਰਨ। ਹੈਂ ਨਾ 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 ਥੱਲੇ ਨਹੀਂ ਉਤਰਨਾ, ਚੱਲ ਉੱਤੇ ਬਹਿ ਜਾ ਵਿੱਚ। ਮੈਂ ਕਿਹਾ ਦੱਸ ਇਹ ਕੀ ਚੱਕਰ ਯਾਰ, ਇਹ ਤਾਂ ਪਹਿਲੀ ਵਾਰੀ ਦੇਖਿਆ ਇਹ ਡੋਰਾਂ ਡੂਰਾਂ ਵੀ ਆਪ ਹੀ ਬੰਦ ਕਰਦੇ। ਓਕੇ ਕਹਿੰਦਾ ਜਾ। ਚਲੋ ਜੀ ਹੋ ਗਿਆ LOAD, ਤੁਰ ਪਏ ਆ। ਯਾਰ ਬਹੁਤ ਗੰਦੇ ਨੇ ਬੰਦੇ ਯਾਰ, ਥੱਲੇ ਨਹੀਂ ਉਤਰਨ ਦਿੰਦੇ ਡਰਾਈਵਰ ਨੂੰ, ਉੱਤੇ ਬੈਠਾ ਰਹਿ ਕਹਿੰਦੇ। ਹਾਂ ਠੀਕ ਹੈ ਯਾਰ, ਔਖਾ ਇਹਨਾਂ ਦਾ। ਨਾ LOAD ਦੇਖਣ ਦਿੱਤਾ ਕਿ ਹਾਂ ਪਿੱਛੇ LOAD ਲੋਕਾਂ ਕਿੱਦਾਂ ਲਾਈਆਂ ਕਿੱਦਾਂ ਨਹੀਂ, ਕੁਛ ਨਹੀਂ, ਇਹ ਹਾਲ ਹੈ। ਇੱਦਾਂ ਥੋੜ੍ਹੀ ਯਾਰ, LOAD ਤਾਂ ਦੇਖਣ ਦੋ ਤੁਸੀਂ ਹਨਾ। ਪਿੱਛੇ ਕਹਿੰਦੇ ਉਹ ਬਾਹਰ ਜਾ ਕੇ ਦੇਖੀ ਜਾਓ ਦੇਖਣਾ, ਪਰ ਹੁਣ ਸੀਲ ਲਾਤੀ, ਹੁਣ ਪਿੱਛੇ ਕੀ ਦੇਖਣਾ। ਇੱਕ ਟਰੱਕ ਦੂਜੀ ਵਾਰ ਧਵਾਇਆ ਇਹਨਾਂ ਨੇ, ਦੋ ਵਾਰੀ ਇਹ ਟਰੱਕ ਧਵਾ ਲਿਆ। ਕਹਿੰਦੇ ਬਾਹਰੋਂ ਨਹੀਂ ਧੋਣਾ, ਬਾਹਰੋਂ ਨਹੀਂ ਲਿਆਉਣਾ ਧਵਾ ਕੇ। ਇਹ ਹਾਲ ਇਹਨਾਂ ਦੇ, ਕੀ ਕਰਨਾ ਯਾਰ, ਕੋਈ ਨਹੀਂ, ਤੁਰ ਪਏ ਆ। ਚਲੋ ਸਟਾਪ ਸਾਈਨ। ਲੋ ਜੀ ਪੈਲੀਆਂ ਹੀ ਇੱਧਰ ਇਹ ਇਹ ਪੈਲੀਆਂ 'ਚ ਘਰ ਪਾਏ ਨੇ, ਉਹ ਇੱਕ ਸਾਹਮਣੇ ਇੱਕ ਉਹ ਹੀ ਸੋਹਣੇ ਲੱਗਦੇ ਏਦਾਂ ਘਰ ਘੁਰ ਨਾ ਪੈਲੀਆਂ ਪੂਲੀਆਂ 'ਚ ਪਾਏ ਹੁਣ ਵਧੀਆ। ਆਹ ਪਤਾ ਨੀ ਕੀ ਲੱਗਾ ਯਾਰ, ਕੀ ਲਾਇਆ ਇਹਨਾਂ ਨੇ।
Turn right on M forty.
ਇਹ ਤਾਂ ਮੱਕੀ ਛੱਲੀਆਂ ਲੱਗੀਆਂ, ਛੱਲੀਆਂ।
ਸੋਹਣਾ ਏਰੀਆ। ਆ ਗਿਆ ਮੈਂ ਮਸੂਰੀ ਅਠਾਸੀ ਨੰਬਰ ਤੇ। ਟਾਈਮ ਹੋ ਗਿਆ, ਵੱਜ ਗਏ ਬਾਰਾਂ, ਰਾਤ ਦੇ ਬਾਰਾਂ ਵੱਜ ਗਏ ਐ ਤੇ ਮੇਰੀ ਬੁੱਕ ਖਤਮ ਹੋ ਗਈ, ਜ਼ੀਰੋ ਜ਼ੀਰੋ ਹੋ ਗਿਆ ਸਾਰਾ ਕੁਛ। ਸੱਤ ਮਿੰਟ ਪਹਿਲਾਂ ਖਤਮ ਹੋ ਗਈ, ਸਲੀਪ ਚ ਪਾਤੀ ਹੈ, ਡਨ ਹੋ ਗਈ ਹੈ। ਬਾਰਾਂ ਵੱਜ ਗਏ, ਇੱਥੇ ਆ ਗਿਆ। ਆਹ ਦੇਖੋ, ਇਹ ਪੰਜਾਬੀ ਢਾਬਾ ਅਠਾਸੀ ਨੰਬਰ ਤੇ, ਚੌਵੀ ਘੰਟੇ ਇੰਡੀਅਨ ਫੂਡ। ਉੱਥੇ ਗਿਆ, ਉਹ ਏ ਟੀ ਏ ਦਾ, ਉੱਥੇ ਗਿਆ, ਪਾਰਕਿੰਗ ਨਹੀਂ ਮਿਲੀ। ਫਿਰ ਉਹ ਲੱਭਦਾ ਪੰਪ, ਉੱਥੇ ਗਿਆ, ਪਾਰਕਿੰਗ ਨਹੀਂ ਮਿਲੀ। ਫਿਰ ਮੈਂ ਇੱਥੇ ਆ ਗਿਆ, ਇੱਥੇ ਵੀ ਪਾਰਕਿੰਗ ਇੱਕ ਹੈਗੀ ਸੀ, ਇੱਥੇ ਲਾਤਾ ਮੈਂ। ਇੱਧਰੋਂ ਟਰੱਕ ਆਉਂਦੇ ਨੇ, ਇੱਥੇ ਲਾਤਾ ਨਾਲ ਜੀ ਕਰਕੇ ਪਾਰਕਿੰਗ ਮਿਲ ਗਈ ਤੇ ਵਧੀਆ। ਸਲੀਪ ਕਰਨੇ ਹੁਣ, ਉੱਠਾਂਗੇ ਸਵੇਰੇ, ਫਿਰ ਵਧਾਂਗੇ ਅੱਗੇ। ਦਸ ਘੰਟੇ ਬਾਅਦ ਪੂਰੀ ਬੁੱਕ ਚੱਲੇਗੀ, ਦਸ ਘੰਟਿਆਂ ਬਾਅਦ ਸਵੇਰੇ ਚੱਲੇਗੀ ਦਸ ਵਜੇ ਬੁੱਕ, ਕਿਉਂਕਿ ਬਾਰਾਂ ਵੱਜ ਗਏ, ਦਸ ਵਜੇ ਚੱਲੇਗੀ। ਠੀਕ ਹੈ, ਓਕੇ, ਬਾਏ ਬਾਏ ਜੀ, ਗੁੱਡ ਨਾਈਟ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਧਿਆਨ ਰੱਖਿਆ ਕਰੋ ਆਪਣਾ ਸਾਰੇ ਜਾਣੇ। ਆ ਗਏ ਬੰਦੇ ਆਪਣੇ। ਆ ਜਾ, ਆ ਜਾ, ਅੱਗੇ ਕਰ ਹੋਰ। ਚੱਲ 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 ਚੱਲ। ਹਾਂ, ਅੱਠ ਸੌ ਪਚਵੰਜਾ ਆ ਜੀ। ਕਿੱਦਾਂ?
ਹੋਰ ਕੀ ਹਾਲ ਚਾਲ ਹੈ?
ਠੀਕ ਠਾਕ, ਤੂੰ ਸੁਣਾ?
ਇੱਥੇ ਖੜੇ ਆ।
ਇੱਥੇ ਹੀ ਖੜੇ ਆ, ਕੀ ਕਰਨਾ, ਦੇਖਦੇ ਪਏ ਤੁਹਾਨੂੰ।
ਇਹਨੂੰ ਕੀ ਕਰਦਾ ਚਲਾਉਣ ਨੂੰ ਆਣਾ ਹੁਣ। ਬਾਰਾਂ ਬਾਰਾਂ ਘੰਟੇ ਸੌ ਕੇ ਤੇ ਬਾਰਾਂ ਬਾਰਾਂ ਘੰਟੇ ਜਾ ਕੇ।
ਹਾਂ, ਹਾਂ ਭਈਆ, ਕਿੱਦਾਂ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ, ਤੂੰ ਸੁਣਾ?
ਠੀਕ ਠਾਕ। ਸੁੱਤਾ ਤੂੰ?
ਸੁੱਤਾ ਵਾਂ, ਕੀ ਕਰਨਾ ਭਰਾਵਾ,
ਹਾਂ।
ਅਰੇ ਤੇਰੇ ਵਾਸਤੇ ਬਰਫੀ ਵੀ ਬਣਾ ਕੇ ਲਿਆਂਦੀ ਐ।
ਸੌਣਾ ਹੀ ਹੁਣ।
ਆਏ ਆਏ, ਲੈ ਵੀ।
ਐਂ ਕਿ ਭਰਾ ਆਉਂਦੇ ਆ ਅੱਗੇ, ਬ- ਬਰਫੀ ਬਣਾ ਲਈਏ।
ਹਾਂ,
ਆਹ ਉਹ ਕਿੱਦਾਂ ਪਿੱਛੇ
ਤੂੰ
ਹੈਪੀ ਬਰਫੀ
ਦੇਖਦਾ
ਤੁਹਾਡੇ ਵਾਸਤੇ ਲੱਡੂ ਲੈ ਕੇ ਆਏ ਅਸੀਂ, ਤੇਰੇ ਵਾਸਤੇ ਬਰਫੀ ਲੈ
ਆ, ਲੱਡੂ ਲੈ ਕੇ ਆਇਆ।
ਬਰਫੀ ਲੈ ਕੇ ਆਏ ਤੇਰੇ ਵਾਸਤੇ।
ਬਰਫੀ ਲੈ ਕੇ ਆਏ।
ਹਾਂ।
ਹਾਂ।
ਉਹ ਖਾਣਾ ਕੀ ਹੁਣ, ਕੀ ਖਾਏਗਾ?
ਕੀ ਰੋਟੀ ਪਾਣੀ ਕੀ ਖਾਏਗਾ?
ਕੀ ਕੀ ਹੈ ਤੁਹਾਡੇ ਕੋਲ ਉਧਰ?
ਮੀਟ ਏ, ਆਲੂ ਗੋਭੀ ਏ, ਰਾਜਮਾ ਨੇ,
ਇਹ ਓਕੇ ਬੁੱਗੇ ਓਕੇ ਕਹਿੰਦਾ, ਕਹਿੰਦਾ ਓਕੇ ਬੁੱਗੇ ਓਕੇ।
ਸਾਡੇ ਕੋਲ ਚਿਕਨ ਹੈ, ਰਾਜਮਾ ਹੈ,
ਦਾਲ ਏ, ਚਾਰ ਸਬਜ਼ੀਆਂ ਨੇ ਚਾਰ।
ਹਾਂ
ਦਾਲ ਹੈ,
ਕੀ ਖਾਣਾ?
ਹਾਂ,
ਆਲੂ ਗੋਭੀ ਹੈ, ਦਲੀਆ।
ਦਲੀਆ ਵੀ
ਚਿਕਨ ਖਾਵਾਂਗੇ,
ਕੀ
ਖਾ ਲੈ, ਦਲੀਆ ਵੀ।
ਚਿਕਨ ਚਿਕਨ ਖਾਵਾਂਗੇ, ਚਿਕਨ।
ਕਹੋਗੇ?
ਚਿਕਨ ਮੈਂ ਕਿਹਾ ਚਿਕਨ ਥੋੜਾ ਲੂਣ ਘੱਟ ਹੈ, ਲੂਣ ਪਾਉਣਾ ਪੈਣਾ ਥੋੜਾ ਜਿਹਾ।
ਚਿਕਨ ਖਾਣਾ।
ਅੱਛਾ, ਇਹ ਬਰਫੀ ਬਣਾਈ ਘਰ ਹੈ।
ਹੋਰ ਭਰਾਵਾ
ਹਾਂ,
ਘਰ ਬਣਾਈ।
ਵਧੀਆ ਬਣੀ ਹੈ।
ਭਰੀਆਂ ਫਰਿੱਜਾਂ।
ਆ ਦੇਖੋ ਕਿੰਨੀਆਂ ਸਬਜ਼ੀਆਂ, ਢਾਬੇ ਜਿੰਨੀਆਂ, ਮਾੜੇ ਢਾਬੇ ਜਿੰਨੀਆਂ ਰ- ਸਬਜ਼ੀਆਂ ਤੇ ਰੋਟੀਆਂ ਸਾਡੇ ਕੋਲ ਹੈਗੀਆਂ।
ਹੂੰ ਹੂੰ।
ਹੂੰ।
ਹੋਰ ਭਈਆ, ਸੁਣਾ ਗੱਲਬਾਤ ਕੋਈ।
ਮੈਂ ਵਧੀਆ, ਤੂੰ ਸੁਣਾ ਕਿੱਦਾਂ?
ਸੋਹਣਾ ਬੜਾ ਲੱਗਦਾ ਮੈਂ ਅੱਜ ਤੇ।
ਹਾਂ, ਮੈਂ ਵਧੀਆ।
ਹੈਂ?
ਹਾਂ, ਨਿਖੜਿਆ ਜਿਹਾ ਲੱਗਣ ਦਿਆ ਨਾ, ਮੂੰਹ ਲੱਗਣ ਦਿਆ ਜਦੋਂ ਉੱਠਿਆ ਵਾ।
ਆਹੋ
ਮੈਂ ਕਿਹਾ ਨਾ, ਮੈਂ ਕਿਹਾ ਨਹਾਤਾ ਵਾ।
ਆ ਲਾਈਟ ਪੈਂਦੀ ਹੈ ਚਿੱਟੀ ਵਾਲੀ, ਚਿੱਟੀ ਲਾਈਟ ਪੈਂਦੀ ਤਾਂ ਕਰਕੇ। ਕੀ ਖਾਣਾ? ਮੀਟ ਖਾਣਾ?
ਆਹੋ ਯਾਰ, ਚਿਕਨ ਹੀ ਖਾ ਲੈਂਦੇ ਆ।
ਲੂਣ ਘੱਟ ਥੋੜਾ, ਲੂਣ ਪਾ ਲਈ।
ਆ ਸੋਹਣਾ ਆ ਤੂੰ ਯਾਰ, ਲਿਸ਼ਕਦਾ ਪਿਆ ਤੂੰ ਵੀ।
ਨਿਆ ਇਹ ਤਾਂ ਜ਼ਿਆਦਾ ਹੀ ਲਿਸ਼ਕਦਾ ਨਾ ਸਾਹ।
ਐਰੀਜ਼ੋਨਾ ਆ ਗਿਆ, ਤੇਲ ਤੂਲ ਪਾ ਲਿਆ, ਕੰਮ ਡਨ। ਕੱਲ ਲਾਣਾ LOAD ਐਲੇ। ਗਰਮੀ ਹੈਗੀ ਯਾਰ ਅੱਜ, ਗਰਮੀ ਬਹੁਤ ਹੈ। ਇਹ ਮੌਸਮ ਇਦਾਂ ਦਾ, ਧੁੱਪ ਚੁੱਭਦੀ ਦੇਖੋ ਕਿੱਦਾਂ ਨਿਕਲ ਗਈ। ਕਰੋ ਕਰੋ ਜੀ, ਜਾਓ ਜਾਓ। ਕਹਿੰਦਾ ਜਾ, ਮੈਂ ਤਾਂ ਕਿਹਾ, ਮੈਂ ਕਿਹਾ ਲੰਘ ਜਾ, ਕਹਿੰਦਾ ਨਹੀਂ ਤੂੰ ਲੰਘ ਜਾ। ਮੈਂ ਕਿਹਾ ਠੀਕ ਆ, ਓਕੇ ਜੀ, good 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 good.
ਇੱਥੇ ਕਰਾਈ ਚੈੱਕ ਇਨ। LOAD ਲਾਉਣ ਪਹੁੰਚ ਗਿਆ ਮੈਂ, ਇੱਥੇ ਚੈੱਕ ਇਨ ਕਰਾਤੀ ਏ ਤੇ ਡੋਰ ਮਿਲੀ ਏ ਦੋ ਸੌ ਇਕਵੰਜਾ, ਦੋ ਸੌ ਇਕਵੰਜਾ। ਕਹਿੰਦੀ ਉੱਥੇ ਲਾ ਦੇ।
At the end of the street, turn left.
ਏਦਾਂ ਲੱਗਦਾ ਟਰੱਕ ਆ, LOAD ਉਤਰਦੇ ਪਏ ਸਾਰੇ, ਕੋਈ ਭਰਦਾ ਪਿਆ, ਕੋਈ ਉਤਰਦਾ ਪਿਆ। ਬਹੁਤ ਵੱਡੀ ਪਲੇਸ ਹੈ। ਇਹ ਹੁੰਦੇ ਲੋਕਲ ਅੰਦਰ ਚੱਲਣ ਨੂੰ ਆ ਟਰੱਕ ਆ ਜਿਹੜੇ, ਇਹਨਾਂ ਟ੍ਰੇਲਰ ਪਾਣਾ, ਉੱਧਰ ਛੱਡ ਜਾਣਾ, ਉੱਧਰ ਛੱਡ ਜਾਣਾ, ਡੋਰ ਤੇ ਲਾ ਲੈਣਾ। ਇਹ ਛੋਟੇ ਟਰੱਕ ਆ, ਇੱਥੇ ਲੋਕਲ ਅੰਦਰ ਹੀ ਚੱਲਦੇ ਨੇ। ਇਹਦੇ ਵਿੱਚ ਵਾਲਮਾਰਟ, ਸੈਮਸ ਕਲੱਬ ਸਾਰੇ ਹੀ ਹੈਗੇ ਇਹ। ਹੋਰ ਪਤਾ ਨਹੀਂ ਕਿਹੜਾ ਸੈਮਸ ਕਲੱਬ, ਇੱਕ ਇੱਕ ਵਾਲਮਾਰਟ ਦੇ LOAD ਉਤਰਦੇ ਇੱਥੇ। ਮਤਲਬ ਬਹੁਤ ਵੱਡੀ ਪਲੇਸ, ਇੱਧਰ ਵੀ ਏ, ਉੱਧਰ ਪਰਲੀ ਸਾਈਡ ਵੀ ਏ। ਦੋ ਸੌ ਇਕਵੰਜਾ ਉੱਧਰ ਹੀ ਹੋਣੀ ਮੈਨੂੰ ਲੱਗਦਾ ਡੋਰ। ਆ ਹੁਣ ਆ ਗਿਆ, ਦੂਜੀ ਸਾਈਡ ਆ ਗਿਆ, ਉੱਧਰ ਘੁੰਮ ਕੇ।
In one quarter mile, arrive at twenty sixty-three Miguel Bustamante Parkway, on the left.
ਇੱਧਰ ਵੀ ਖੜੇ ਆ truck. ਦੋ ਸੌ ਇਕਵੰਜਾ ਕਿੱਧਰ ਹੈ? ਇੱਧਰ ਵੀ ਨਹੀਂ ਹੈਗੀ, ਇੱਧਰ ਹੋਣੀ ਹੈ ਮੈਨੂੰ ਲੱਗਦਾ। ਬੜਾ ਟ੍ਰੇਲਰ ਲੱਗਾ ਵਾਲਮਾਰਟ ਦੇ ਲੱਗੇ। ਹਾਂ, ਇੱਧਰ ਹੈ ਦੋ ਸੌ ਇਕਵੰਜਾ। ਅਨਹੁੱਕ ਕਰਨਾ ਪੈਣਾ, ਸਾਰਿਆਂ ਨੇ ਅਨਹੁੱਕ ਕੀਤੇ ਨੇ।
Arriving at twenty sixty-three Miguel Bustamante Parkway, on the left.
trailer ਲਾਏ ਨੇ ਟਰੱਕਾਂ ਨਾਲ, ਟਰੱਕ ਨਾਲ ਹਨਾ। ਹਾਂ, ਫਿਰ ਟਰੱਕ ਲਾਏ ਨੇ ਟ੍ਰੇਲਰਾਂ ਨਾਲ। ਡੋਰਾਂ ਖੋਲਤੀਆਂ, ਖਾਨਾ ਅੰਡੇ ਤੁਹਾਨੂੰ ਵਿੱਚ। ਇੱਥੇ ਆਣ ਕੇ ਪਤਾ ਲੱਗਾ, ਉੱਥੇ ਤੇ ਖੋਲਣ ਹੀ ਨਹੀਂ ਦਿੱਤੀਆਂ ਉਹਨਾਂ ਨੇ। ਆਹ ਦੇਖ ਆਂਡੇ।
ਏਦਾਂ ਭਰੇ। ਉੱਥੇ ਤੇ ਉਹਨਾਂ ਨੇ ਡੋਰਾਂ ਹੀ ਨਹੀਂ ਖੋਲਣ ਦਿੱਤੀਆਂ ਸੀ, ਮੇਲਣ ਨਹੀਂ ਦਿੱਤੀਆਂ ਸੀ, ਪਿੱਛੇ ਨਹੀਂ ਉਤਰਨ ਨਹੀਂ ਦਿੱਤਾ ਸੀ ਥੱਲੇ। ਏਦਾਂ ਭਰੇ ਸੀ ਆਂਡੇ। ਉੱਥੇ ਕਹਿੰਦੇ ਸੀ ਕਿ ਉਤਰਨਾ ਨਹੀਂ, ਥੱਲੇ ਨਹੀਂ ਉਤਰਨਾ। ਆਪ ਹੀ ਉਹਨਾਂ ਨੇ ਡੋਰਾਂ ਡੋਰਾਂ ਬੰਦ ਕੀਤੀਆਂ, ਤਾਂ ਕਰਕੇ ਵੀਡੀਓ ਨਹੀਂ ਬਣਾਈ। ਲਓ ਜੀ, ਹੋ ਗਿਆ ਖਾਲੀ। LOAD ਲੱਕ ਚੈੱਕ ਕਰ ਲਈਏ, LOAD ਲੋਕ ਹੈਗੇ ਵਿੱਚ, ਕਈ ਵਾਰੀ ਨਹੀਂ ਰੱਖਦੇ ਹੁੰਦੇ। ਆਹ ਕੀ ਲਿਫਾਫੇ ਜੇ ਰੱਖਦੇ ਕਿੰਨੇ। Okay done. ਚਲੋ ਘਰਾਂ ਨੂੰ, ਹੁਣ ਘਰਾਂ ਨੂੰ ਚੱਲੀਏ। ਘੰਟਾ ਹੋ ਗਿਆ ਟ੍ਰੈਫਿਕ ਲੱਗੀ ਨੂੰ, ਐਲੇ ਜੋ ਬਾਹਰ ਨਹੀਂ ਨਿਕਲੇ, ਤਿੰਨ ਘੰਟੇ ਹੋ ਗਏ ਤੁਰੇ ਨੂੰ। ਉਹ ਖੜੀਆਂ ਨਾ ਪੁਲਿਸ ਵਾਲੀਆਂ ਗੱਡੀਆਂ। ਅਜੇ ਬਾਹਰ ਨਿਕਲਿਆ ਘਰ ਦੀਆਂ ਨੱਬੇ ਮੀਲਾਂ ਪਈਆਂ, ਅਠਾਸੀ ਅਠਾਸੀ ਮੀਲਾਂ ਪਈਆਂ। ਪਤਾ ਨਹੀਂ ਕੋਈ ਵੱਡਾ ਹੀ ਐਕਸੀਡੈਂਟ ਹੋਇਆ ਲੱਗਦਾ ਮੈਨੂੰ, ਤਾਂ ਕਰਕੇ ਟ੍ਰੈਫਿਕ ਪਿੱਛੇ ਤੱਕ ਲੱਗੀ, ਇੱਥੇ ਤੱਕ ਲੱਗੀ। ਹੁਣ ਹਿਲ ਜੁਲ ਹੋਣ ਲੱਗੀ ਮਾੜੀ ਜੀ। ਅੱਗੇ ਗੱਡੀਆਂ ਹੀ ਬਹੁਤ ਪੁਲਿਸ ਵਾਲੀਆਂ, ਅੱਠ ਦਸ ਲੰਘ ਗਈਆਂ। ਪਤਾ ਨਹੀਂ ਕੀ ਹੋਇਆ, ਅੱਗੇ ਦੇਖਦੇ ਆ। ਇੱਦਾਂ ਲਾ ਦਿੰਦੇ ਆ ਲਾਈਟ ਜੀ ਫੜੀ ਜਿਹੜੀ ਇਹਨੇ ਪੁਲਿਸ ਵਾਲੇ ਨੇ, ਉਹ ਫੜੀ ਨਾ, ਪਰ ਇਹ ਰੋਡ ਦੇ ਉੱਤੇ ਰੱਖ ਦੇਣੀ ਇਹਨਾਂ ਨੇ, ਜਿਹੜਾ ਪਿੱਛੋਂ ਗੱਡੀਆਂ ਆਉਣ ਪਤਾ ਲੱਗੀ ਜਾਏ ਕਿ ਹਾਂ ਅੱਗੇ ਪ੍ਰੋਬਲਮ ਆਈ ਕੋਈ। ਉਹ ਅੱਗੇ ਵੀ ਰੱਖੀ ਹੈ, ਤੁਹਾਨੂੰ ਦੱਸਦਾ। ਆ ਦੇਖਿਓ, ਇੱਥੇ ਰੱਖੀ ਥੱਲੇ ਲਾਈਟ। ਗੱਡੀ ਆ ਗਈ ਅੱਗੇ, ਉਹ ਉਹ ਰੱਖੀ ਥੱਲੇ ਡਿੱਗੀ। ਏਦਾਂ ਤਾਂ ਨੂੰ ਕਰਕੇ ਰੱਖ ਦਿੰਦਾ ਖੜੀ ਕਰਕੇ। ਗੱਡੀਆਂ ਹੀ ਬੜੀਆਂ ਲੱਗੀਆਂ, ਹੋਇਆ ਤੇ ਐਕਸੀਡੈਂਟ ਹੀ ਏ। ਕੀ ਪਿਆ, ਬੱਚਿਆਂ ਵਾਲੀ ਟਰਾਲੀ ਵੀ ਲੈ ਗਏ ਗੱਡੀਆਂ ਚੁੱਕ ਕੇ ਮੈਨੂੰ ਲੱਗਦਾ। ਕੱਪੜੇ ਕੁੱਪੜੇ ਖਿਲ ਰਹੇ ਸਾਰੇ, ਗੱਡੀਆਂ ਲੈ ਗਏ ਚੁੱਕ ਕੇ, ਐਕਸੀਡੈਂਟ ਹੀ ਹੋਇਆ ਸੀ। ਹੁਣ ਇਹ ਸਾਰਾ ਕੁਛ ਉਹ ਕਰਨਗੇ ਸਾਫ ਰੋਡ, ਫੇਰ ਖੋਲਣਾ ਇਹਨਾਂ ਨੇ।
Be in the right lane.